ਅੱਛਾ ਬਾਠ ਸਾਹਿਬ, ਜਿਹੜਾ ਬੰਦਾ ਇੱਕ ਵਾਰੀ ਦੇਖੇ ਉਹਦੇ ਦਿਲੋਂ ਨਾ ਲਹੇ ਚੀਜ਼।
ਦਿਲੋਂ ਨਹੀਂ ਲਹਿੰਦੀ। ਵਿੱਚ ਕੰਪਨੀਆਂ ਸਰੀਏ ਜੇ ਮੋੜ ਕੇ ਲਾ ਦਿੰਦੀਆਂ ਨੇਗੀਆਂ, ਉਹ ਢਿੱਲ ਜੀ ਪਈ ਰਹਿੰਦੀ ਆ।
ਆ ਤੁਸੀਂ ਗੇਅਰ ਦੇਖ ਰਹੇ ਹੋ, ਇਹ ਵੀ ਢਲਾਈ ਦੇ ਆ।
ਹਾਂਜੀ,
ਇਹ ਸਾਰੀ ਆਪਾਂ edge to edge single sheet ਇੱਥੇ ਯੂਜ਼ ਕਰਦੇ ਆ।
ਸਿੰਗਲ ਸੀਟ ਵਰਤਦੇ ਆ।
10 ਗੇਅਰ।
ਤਾਂ ਫਿਰ ਕਿਹੜੀਆਂ ਲਾ ਰਿਹਾ?
ਬ੍ਰੇਕਾਂ ਤੇਲ 'ਚ ਜੀ, ਤੇਲ।
ਤੇਲ 'ਚ। ਕੀ ਹਾਲ ਆ ਤਪਨ?
ਵਧੀਆ ਜੀ ਵਧੀਆ।
ਹੋਰ ਠੀਕ ਠਾਕ?
ਹਾਂਜੀ ਹਾਂ ਵਧੀਆ ਬਾਠ ਸਾਹਿਬ, ਤੁਸੀਂ ਦੱਸੋ?
ਕਿਵੇਂ ਸਟਾਕ ਹੀ ਅੱਜ ਪੂਰਾ ਕਰੀ ਖੜਾਂਗਾ?
ਇਹ ਤੇ ਹਜੇ ਅੱਧਾ ਹੈ ਸਟਾਕ ਦਾ, ਹਜੇ ਕਰਨਾ ਕਲੀਅਰ ਆ, ਸਾਰੀ ਜਗ੍ਹਾ ਸਟਾਕ ਵਾਸਤੇ ਛੱਡੀ ਹੋਈ ਹੈ।
ਹਾਂ, ਵੀ ਇਹ ਭਾਰੀ ਦੇਣਾ।
ਹਾਂ ਭਰ ਦੇਣਾ ਭਰ ਦੇਣਾ।
ਠੀਕ ਆ।
ਐਤਕੀ ਮਾਰਕੀਟ 'ਚ ਦੱਸਣਾ ਹੈ ਵੀ ਪ੍ਰੀਤ ਕਿੰਨੀ ਮਸ਼ੀਨਾਂ ਪਰ ਡੇ ਕੱਢ ਸਕਦੀ ਹੈ, ਕਿੱਥੋਂ ਕੁ ਤੱਕ ਜਾ ਸਕਦੀ ਹੈ।
ਹਾਂ, ਕੱਢ ਸਕਦੀ ਆ, ਜਾ ਸਕਦੀ ਆ।
ਹਾਂ ਤਾਂ ਹੀ ਆ ਤੁਹਾਨੂੰ ਦੇਖੋ, ਕਰੋ ਦਰਸ਼ਨ ਲੈਣਾ ਦੇ।
ਠੀਕ। ਮੈਂ ਕਿਹਾ ਰੰਗ ਭਾਗ ਹੀ ਲੱਗੇ ਪਏ ਨੇਗੇ।
ਹਾਂ
ਤਾਂ ਆਪਣਾ ਇੱਕ ਗੱਲ ਆ, ਜਿਹੜਾ ਗੱਲ ਆਪਾਂ ਪਹਿਲਾਂ ਰੰਗ ਤੋਂ ਹੀ ਚੱਕਦੇ ਆਂਗੇ।
ਹਾਂਜੀ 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 ਹਾਂਜੀ।
ਯਾਰ ਇੰਨਾ ਸੋਹਣਾ ਰੰਗ ਬਣਾਇਆ ਕਿਵੇਂ ਹੈਗਾ?
ਇਹ ਐਕਚੁਅਲੀ ਦੇ ਵਿੱਚ ਅਸੀਂ ਇੱਕ ਇਹਦੀ ਜਨਰੇਸ਼ਨ ਅਪ ਕਰਤੀ।
ਹਾਂ,
ਜਿਹੜਾ ਪੇਂਟ ਆਮ ਤੌਰ 'ਤੇ ਪਹਿਲਾਂ ਭੱਠੀ ਪੇਂਟ ਕਿਹਾ ਜਾਂਦਾ ਸੀ ਜਾਂ ਮਸ਼ੀਨਾਂ ਤਿਆਰ ਕਰਕੇ ਕੰਪਲੀਟ ਤੇ ਕੀਤਾ ਜਾਂਦਾ ਸੀ, ਇਹ ਰੰਗ ਹੈਗਾ ਜੀ CED paint.
ਕਿਹਾ ਜਾਂਦਾ ਸੀਗਾ, ਕੀਤਾ ਜਾਂਦਾ ਸੀ CED paint.
ਹਾਂਜੀ, ਜਿਹੜਾ ਕਾਰਾਂ 'ਚ ਤੇ ਟਰੈਕਟਰ ਲਾਈਨ 'ਚ ਯੂਜ਼ ਕੀਤਾ ਜਾਂਦਾ।
ਓਕੇ,
ਉਹਦਾ ਪ੍ਰੋਸੈਸ ਅਲੱਗ ਹੁੰਦਾ, ਕਿਵੇਂ ਪੇਂਟ ਹੋਣਾ, ਕਿਸ ਤਰੀਕੇ ਨਾਲ ਹੋਣਾ, ਪ੍ਰਾਈਮਰ ਕਿੱਦਾਂ ਹੋਣਾ, ਸਾਰਾ ਡਿਪ ਪ੍ਰੋਸੈਸ ਹੈ।
ਹਾਂਜੀ, ਠੀਕ ਆ। ਅੱਛਾ,
Combine ਲਾਈਨ 'ਚ ਪੇਂਟ ਨੂੰ, ਇਹ ਫਿਨਿਸ਼ਿੰਗ ਨੂੰ ਲਿਆਉਣ ਵਾਲੀ ਸਭ ਤੋਂ ਪਹਿਲਾਂ ਆਪਾਂ Preet combine.
ਇਹ Preet Combine.
ਹਾਂਜੀ
ਠੀਕ ਆ। ਨਹੀਂ ਇਹ ਫਿਰ ਸਿਸਟਮ ਰੰਗ ਦਾ ਜਿਹੜਾ ਗਾ, ਜਿਹੜੀ ਜੰਗਾਲ ਮਾੜੀ ਮੋਟੀ ਵੀ ਕੀ ਹੈ, ਸਾਫ ਸਫਾਈ ਆ, ਚੱਕ ਦਿੰਦਾ ਸਾਰਾ ਕੁਝ।
ਹਾਂਜੀ ਹਾਂ ਹਾਂ। ਇਹ ਐਕਚੁਅਲੀ ਮੈਂ ਤੁਹਾਨੂੰ ਪ੍ਰੋਸੈਸ ਦੱਸਦਾ, ਆਪਾਂ ਗੱਲ ਤੁਸੀਂ ਛੇੜੀ ਹੋਈ ਹੈ ਪ੍ਰੋਪਰ, ਆਪਾਂ ਸਾਰਿਆਂ ਨੂੰ ਦੱਸੀਏ।
ਹਾਂਜੀ ਹਾਂਜੀ,
ਉਹਦੇ 'ਚ ਕੀ ਹੈ, ਅਲੱਗ-ਅਲੱਗ ਤਰ੍ਹਾਂ ਦੇ ਟੱਬ ਬਣੇ ਹੋਏ ਆ ਆਪਣੇ ਕੋਲ।
ਓਕੇ,
ਉਹਦੇ 'ਚ ਕੈਮੀਕਲੀ ਪ੍ਰੋਸੈਸ ਵੀ ਹੈ, ਹੀਟਿੰਗ ਪ੍ਰੋਸੈਸ ਵੀ ਹੈ ਅਤੇ ਇਲੈਕਟ੍ਰੀਕਲ ਪ੍ਰੋਸੈਸ ਵੀ ਹੈ।
ਠੀਕ ਆ, ਠੀਕ ਆ, ਓਕੇ,
ਇਹਦੇ 'ਚ ਕੀ ਹੋਣਾ ਜੀ, ਹਰ ਇੱਕ ਕੈਮੀਕਲ ਦਾ ਵਰਕ ਹੈ। ਕਿਸੇ ਕੈਮੀਕਲ ਨੇ ਕੀ ਕਰਨਾ, ਪਾਰਟ ਨੂੰ ਕਲੀਨ ਕਰਨਾ।
ਠੀਕ ਆ,
ਕਿਸੇ ਕੈਮੀਕਲ ਨੇ ਕੀ ਇਹ 'ਤੇ ਮੰਨ ਲਓ ਕੋਈ ਓਇਲ ਗਰੀਸ ਵਗੈਰਾ ਪਾਰਟ ਨੂੰ ਲੱਗੀ ਹੈ, ਉਹ ਕਲੀਨ ਕਰਨੀ ਹੈ।
ਠੀਕ, ਠੀਕ ਆ,
ਅਤੇ ਰਹੀ ਗੱਲ ਲਾਸਟ 'ਚ ਜਾਂਦੇ ਜਾਂਦੇ ਜਦੋਂ ਪ੍ਰਾਈਮਰ ਹੈ, ਪ੍ਰਾਈਮਰ ਦੇ 2-3 ਪ੍ਰੋਸੈਸ ਨੇ, ਅਲੱਗ-ਅਲੱਗ ਲੇਅਰ ਨੇ ਕਵਰ ਕਰਨਾ ਬੋਡੀ ਨੂੰ।
ਠੀਕ ਆ,
ਉਹ ਫਿਰ ਚਾਹੇ ਇਹਦੀ ਚੈਸੀ ਹੈ, ਚਾਹੇ ਇਹਦੇ ਕੋਈ ਅਦਰ ਪਾਰਟ ਆ, ਉਹ ਸਾਰਿਆਂ ਨੇ ਉਸੇ ਪ੍ਰੋਸੈਸ 'ਚੋਂ ਲੰਘਣਾ ਅਤੇ ਇਹੀ ਫਿਨਿਸ਼ਿੰਗ ਬਰਕਰਾਰ ਰੱਖਣੀ ਮਸ਼ੀਨ।
ਠੀਕ ਆ, ਓਕੇ, ਠੀਕ ਆ, ਓਕੇ।
ਹਾਂਜੀ
ਜਿਵੇਂ ਅੱਗੇ ਮਾੜਾ ਮੋਟਾ ਜਿਹੜਾ ਗਰੀਸ ਲੱਗਿਆ ਹੁੰਦਾ ਸੀ, ਉੱਥੇ ਪੇਂਟ ਹੋ ਗਿਆ, ਉੱਥੋਂ ਰੰਗ ਲੈ ਜਾਂਦਾ ਸੀਗਾ,
ਹਾਂ, ਉਹ ਤਾਂ ਲਹੂਗਾ, ਉੱਤੇ ਪਕੜ ਹੀ ਨਹੀਂ ਬਣਨੀ ਪ੍ਰਾਈਮਰ ਦੀ।
ਪਕੜੀ ਨਹੀਂ ਬਣਦੀ ਸੀਗੀ।
ਜਦ ਤੱਕ ਪ੍ਰਾਈਮਰ ਦਾ ਬੇਸ ਨਹੀਂ ਹੈਗਾ, ਪੇਂਟ ਨੇ ਉੱਤੇ ਕੀ ਖੜਨਾ।
ਠੀਕ ਆ। ਹੁਣ ਆਪਾਂ ਪ੍ਰਾਈਮਰ ਵੱਜਿਆ ਦੇਖਿਆ, ਉਹ ਤੂੰ ਐ ਲਾ ਲਾ ਵੀ ਰੂਹ ਖੁਸ਼ ਹੁੰਦੀ ਆ ਰੰਗ ਕਰੇ ਵੀ,
<laughs> ਪੇਂਟ ਕਰਨ ਦੀ ਲੋੜ ਨਹੀਂ ਉੱਪਰ, ਇਹੋ ਜਿਹੀ ਪ੍ਰਾਈਮਰ ਦੀ ਕੁਆਲਿਟੀ ਆਪਣੀ।
ਪ੍ਰਾਈਮਰ ਦੀ ਕੁਆਲਿਟੀ ਹੈਗੀ।
ਹਾਂਜੀ
ਠੀਕ ਆ। ਤੇ ਆਪਾਂ ਗੱਲ ਕਰੀਏ ਸ਼ੁਰੂ ਮੂਹਰੇ ਆਪਾਂ ਪਾਉਣ ਲੱਗੇ ਚਾਰ ਚੈਨਾਂ ਹੈ ਜੀ।
ਹਾਂਜੀ ਹਾਂ।
ਠੀਕ ਹੈ। ਜਿਹੜੀ ਇਹਦੀ ਤਾਂ ਆਪਣਾ ਉਹ ਲਾਉਣੇ ਆ, ਚਾਦਰ ਲਾਉਣੇ ਆਗੇ ਫੀਡਰ ਦੀ, ਇਹ ਕਿਹੜੀ ਵਰਤਦੇ ਆਪਾਂ?
ਹਾਂਜੀ, ਇਹ SS।
SS।
ਹਾਂ ਜੇ ਇਸ ਤੇ SS ਦਾ ਲਾਉਣ ਦਾ ਮਕਸਦ ਹੈ ਕਿਉਂਕਿ ਜ਼ਿਆਦਾ ਮਾਲ ਨੇ ਕਸਾਈ ਇੱਥੇ ਕਰਨੀ ਹੈ।
ਠੀਕ ਆ। ਕਸਾਈ ਕਰਨੀ ਹੈਗੀ,
ਜੇ ਆਪਾਂ ਇੱਥੇ ਆਮ ਚਾਦਰ ਲਾ ਦਈਏ, ਉਹਨਾਂ ਦਾ ਸੀਜ਼ਨ ਚੱਲਦੇ 10 ਦਿਨਾਂ ਦੇ ਵਿੱਚ।
10 ਦਿਨਾਂ 'ਚ ਘਸਾ ਦੇਣੀ ਆ ਉਹਨੇ ਤਾਂ, ਸਹੀ ਗੱਲ ਆ।
ਹਾਂ
ਤੇ ਜਿਵੇਂ ਗੇਅਰ ਆ ਗਿਆ ਆਪਣਾ, ਤੇ ਗੇਅਰ ਕਿਹੜੀ ਕੁਆਲਿਟੀ ਦਾ ਲਾਉਣੇ ਆਪਾਂ?
ਹਾਂਜੀ, ਗੇਅਰ ਆਪਾਂ ਲਾ ਰਹੇ ਹਾਂ ਜੀ SDI ਦੀ ਜਿਹੜੀ ਬਾਡੀ ਹੈ ਇਹਦੀ।
ਅੱਛਾ ਜੀ,
ਹਾਂ, SDI casting ਦਾ ਹੀ ਲਾ ਰਹੇ ਹਾਂ।
ਠੀਕ ਆ।
ਔਰ ਇਹ ਗੇਅਰ ਆਪਣਾ ਕਾਲਰ ਸ਼ਿਫਟ ਗੇਅਰ ਹੈ, ਸਿੰਗਲ ਲੀਵਰ ਕਹਿ ਦਿੰਦੇ ਆ ਜਿਹਨੂੰ ਆਪਾਂ ਟਰੈਕਟਰ ਲਾਈਨ 'ਚ।
ਓਕੇ, ਸਿੰਗਲ ਲੀਵਰ, ਠੀਕ ਆ ਜੀ।
ਹਾਂਜੀ ਹਾਂ।
ਓਕੇ, ਤੇ ਬ੍ਰੇਕਾਂ ਫਿਰ ਕਿਹੜੀਆਂ ਲਾ ਰਹੇ ਹਾਂ?
ਬ੍ਰੇਕਾਂ ਤੇਲ 'ਚ ਜੀ, ਤੇਲ 'ਚ ਸਭ ਤੋਂ ਸੁਪੀਰੀਅਰ ਬ੍ਰੇਕਾਂ ਨੇ ਜੀ, ਕਾਮਯਾਬ, ਸਦਾਬਹਾਰ ਤੇਲ 'ਚ ਬ੍ਰੇਕਾਂ ਜੀ।
ਤੇਲ 'ਚ। ਠੀਕ ਹੈ ਜੀ, ਤੇਲ 'ਚ ਬ੍ਰੇਕਾਂ ਆ ਗਈਆਂ।
ਹਾਂਜੀ
ਠੀਕ ਹੈ ਜੀ। ਤੇ ਬਾਡੀ ਤੇ ਆਪਾਂ ਫਿਰ ਚਾਦਰ ਜਿਹੜੀ ਕਿਹੜੀ ਵਰਤ ਰਹੇ ਹਾਂਗੇ?
ਹਾਂ। ਚਾਸੀ ਦੀ ਗੱਲ, ਇਹ ਸਾਰੀ ਆਪਾਂ edge to edge single sheet ਵਿੱਚ ਯੂਜ਼ ਕਰਦੇ ਹਾਂ 10 ਗੇਜ 'ਚ।
ਹਾਂਜੀ, ਸਿੰਗਲ ਸੀਟ ਵਰਤਦੇ ਹਾਂ।
ਹਾਂਜੀ, ਹੈਵੀ 'ਚ ਕੋਈ ਇਹਦੇ ਵਿੱਚ ਜੁਆਇੰਟ ਨਹੀਂ ਹੋਊਗਾ।
ਠੀਕ ਆ, ਠੀਕ।
ਅੱਛਾ, ਇੱਕ ਹੋਰ, ਜਿੰਨੀ ਚਾਸੀ ਦੀ ਫਾਰਮੇਸ਼ਨ ਹੈ ਇਹ ਸਾਰੀ ਰਿਪਟਾਂ ਤੇ ਹੈ।
ਹਾਂਜੀ, ਰਿਪਟਾਂ ਤੇ।
ਹਾਂਜੀ, ਰਿਪਟਾਂ ਤੇ ਕਰਨ ਦਾ ਕਾਰਨ ਹੈ ਇੱਕ ਤਾਂ ਵਾਈਬ੍ਰੇਸ਼ਨ ਕੰਟਰੋਲ ਰੱਖਦੀਆਂ ਚੱਲਦੀ ਚੀਜ਼ ਨੂੰ।
ਓਕੇ।
ਸੈਕੰਡਲੀ, ਇਨ ਫਿਊਚਰ ਕੱਲ੍ਹ ਨੂੰ ਬੰਦਾ 100 ਤਰ੍ਹਾਂ ਦੀ ਮੋਡੀਫਿਕੇਸ਼ਨ ਕਰਾਣੀ ਹੈ, ਜਦੋਂ ਓਲਡ ਮਸ਼ੀਨ ਹੋਊਗੀ ਤਾਂ ਸ਼ੀਟ ਨੂੰ ਰਿਪਲੇਸ ਕਰਨਾ ਈਜ਼ੀਲੀ ਹੋ ਜਾਂਦਾ ਹੈ।
ਹਾਂਜੀ, ਈਜੀ ਆ, ਕੋਈ ਵੈਲਡਿੰਗ ਪੱਟਣ ਦੀ ਲੋੜ ਨਹੀਂ।
ਹਾਂਜੀ ਹਾਂ।
ਠੀਕ ਹੈ। ਅਸੈਂਬਲੀ ਆਪਾਂ ਕੈ ਨੰਬਰ ਦੀ ਲਾਉਣੇ ਆਗੇ?
7 ਦੀ 7 ਦੀ ਜੀ ਸਾਰੀ, ਟੋਟਲੀ 7 ਦੀ।
ਸਾਰੀ ਟੋਟਲ। ਠੀਕ ਆ। ਪੁਲੀਆਂ ਆਪਾਂ ਪਾਉਣੇ ਆ ਦੂਜੀਆਂ ਉਹਦੇ ਵਾਲੀਆਂ ਹੈ।
ਹਾਂਜੀ ਹਾਂ, ਇਹ ਈਜ਼ੀ ਟੂ ਓਪਨ, ਤੁਹਾਨੂੰ ਕੋਈ ਵੀ ਮਸ਼ੀਨ ਦੀ ਪੁਲੀ ਖੋਲ੍ਹਣ ਵਾਸਤੇ ਕਿਸਾਨ ਭਰਾ ਨੂੰ ਕਿਸੇ ਨੂੰ ਹਥੌੜੀ ਛੈਣੀ ਨਹੀਂ ਚੱਕਣੀ ਪੈਣੀ।
ਓਕੇ,
ਹਾਂਜੀ ਹਾਂ, ਈਜ਼ੀ ਕਰਤਾ, ਸਿੰਗਲ ਬੰਦੇ ਦਾ ਕੰਮ ਕਰਤਾ ਔਰ ਮਜ਼ਬੂਤੀ ਵੀ ਕਰਤੀ ਪਹਿਲਾਂ ਨਾਲੋਂ।
ਮਜ਼ਬੂਤੀ ਵੀ ਕਰਤੀ।
ਇਹ ਨੇ ਜਿਹੜੇ ਇਹਨਾਂ ਦੀ ਮਜ਼ਬੂਤੀ, ਐ ਨਹੀਂ ਹੈਗਾ ਵੀ ਇਹ ਫਲਿੱਕ ਹੋ ਜਾਊਗੀ, ਪੁਲੀ ਘੁੰਮ ਜਾਊਗੀ ਜਾਂ ਕਟਰ ਫਸ ਜਾਊਗੀ, ਕੱਢਣ 'ਚ ਦਿੱਕਤ ਹੈ।
ਹਾਂਜੀ,
ਇਹ ਸਾਰੀਆਂ ਮੁਸ਼ਕਲਾਂ ਆਸਾਨ ਕਰਤੀਆਂ।
ਓਕੇ।
ਹਾਂਜੀ,
ਤੇ ਬਲੋਰ ਦੀ ਚਾਦਰ ਕਿਹੜੀ ਲਾ ਰਹੇ ਹਾਂ ਆਪਾਂ?
ਬਲੋਰ ਦੀ ਵੀ SS ਜੀ ਨੀਚੇ SS।
ਅੱਛਾ, SS
ਔਰ ਆਪਾਂ ਬਲੋਰ ਵੀ ਤੁਸੀਂ ਸ਼ਾਇਦ ਦੇਖ ਰਹੇ ਹੋਵੋ, ਹਾਂ, 6 ਪੱਖਿਆਂ 'ਚ ਕਰਤਾ ਹੈ।
ਹੈਵੀ ਕਰਤਾ ਹਨਾ 6 ਚ।
ਹਾਂਜੀ।
ਠੀਕ ਹੈ ਜੀ। ਨਹੀਂ ਯਾਰ, ਰੰਗ ਨੇ ਤਾਂ ਕਤਾ ਕਰਤੀ ਯਾਰ, ਰੰਗ ਤਾਂ ਐ ਜੀ ਕਰੀ ਜਾਂਦਾ ਵੀ ਰੰਗ ਹੀ ਦੇਖੀ ਜਾ Combine ਦਾ।
<laughs> ਜਿੰਨੇ ਵੀ ਕਸਟਮਰ ਸਾਡੇ ਕੋਲ ਆ ਰਹੇ ਆ, ਉਹ ਇਹੀ ਚੀਜ਼ ਸਾਨੂੰ ਰੋਜ਼ ਬਾਰ-ਬਾਰ ਕਹਿ ਰਿਹਾ ਵੀ ਹਾਂ ਵੀ ਰੰਗ ਵੱਲੋਂ ਘਰੇਲੇ ਕੱਟਤੇ ਕਹਿੰਦੇ ਤੁਸੀਂ।
ਕੱਢਤੇ ਕੱਢਤੇ ਜੀ। ਆਹ ਬਰਾਕਟੀ ਕਿਹੜੀ ਲਾ ਰਹੇ ਹਾਂ ਆਪਾਂ ਜੀ?
ਐਲੂਮੀਨੀਅਮ 'ਚ
ਇਹ ਐਲੂਮੀਨੀਅਮ ਦੀ।
ਇੱਕ ਗੌਰ ਨਾਲ ਦੇਖੋ, ਹੈਵੀ ਵੀ ਕਰਤੀ ਪਹਿਲਾਂ ਨਾਲੋਂ ਵੈਰਾਈਟੀ, ਛੋਟੀਆਂ ਛੋਟੀਆਂ ਜਿਹੀ ਹੁੰਦੀਆਂ ਨੇ।
ਹਾਂਜੀ ਹਾਂਜੀ।
ਵੈਰਾਈਟੀ ਸਾਈਜ਼ ਚੈੱਕ ਕਰੋ ਤੁਸੀਂ।
ਆਪਣੇ ਇਹ ਤਾਂ ਫਿਰ ਰਬੜ ਵੀ ਨਹੀਂ ਖਾਂਦੀ ਹੋਣੀ।
ਨਾ, ਬਿਲਕੁਲ ਵੀ ਨਹੀਂ, ਕੋਈ ਤੁਹਾਨੂੰ ਰਬੜ ਦੀ ਕੰਪਲੀਟ ਨਹੀਂ ਆਊਗੀ ਮਸ਼ੀਨ 'ਚ।
ਹਾਂ, ਜਿਵੇਂ ਮੰਨ ਲਓ ਅੱਗੇ ਰਬੜਾਂ ਘਸਾ ਦਿੰਦੀਆਂ ਸੀਗੀਆਂ, ਕੁੱਟੀ ਜਾਂਦੀ ਸੀ ਰਬੜ, ਕਿਉਂਕਿ ਜਿਹੜੀ ਦੇਗੀ ਆਉਂਦੀ ਸੀ ਉਹ ਪ੍ਰੋਪਰ ਸਹੀ ਨਹੀਂ ਸੀ ਆਉਂਦੀ ਹੈਗੀ, ਤੇ ਉਹਦੇ ਨਾਲ ਘੁੱਟਣ ਨਾਲ ਰਬੜ ਮਰ ਜਾਂਦੀ ਸੀ।
ਹਾਂਜੀ ਹਾਂ, ਸਹੀ ਨਹੀਂ ਸੀ ਆਉਂਦੀ ਹੈਗੀ। ਉਹਦੇ ਨਾਲ ਕੀ ਹੁੰਦਾ ਸੀ?
ਇਹਦੇ ਆਹ ਦੇਖ ਲੈ, ਰਬੜ ਉਵੇਂ ਹੀ ਪਈ ਹੈਗੀ।
ਹਾਂ, ਉਹਦੇ ਨਾਲ ਗਰਮ ਹੋ ਜਾਂਦੀ ਰਬੜ ਜਦੋਂ ਚੱਲਦੀ ਹੈ ਨਾ, ਤਾਂ ਰਬੜ ਮਾੜੀ ਮੋਟੀ ਗਰਮ ਹੋ ਜਾਂਦੀ।
ਹਾਂਜੀ
ਜਿਹੜੀ ਦੇਗੀ ਹੈ ਨਾ, ਇਹ ਸੇ ਜਿਹੜਾ ਸਿਲਵਰ 'ਚ ਹੈ, ਇਹਨੇ ਅਬਜ਼ੌਰਬ ਕਰਨੀ ਹੈ ਹੀਟਿੰਗ, ਰਬੜ ਨੂੰ ਲੌਂਗ ਟਾਈਮ ਤੱਕ ਸੇਫ ਰੱਖਣਾ।
ਹਾਂਜੀ, ਠੀਕ ਹੈ। ਸ਼ੇਪ ਰੱਖਣਾ।
ਹਾਂ,
ਠੀਕ ਹੈ ਜੀ। ਇਹ ਸਟਾਫ ਆਕਰ ਫਿਰ ਆਪਾਂ ਕੈ ਪਾਉਣੇ ਆ ਜੀ?
ਪੰਜ।
ਅਸੀਂ ਪੰਜ ਹੀ ਪਾਉਣੇ ਆ।
ਪੰਜ, ਔਰ ਮਾਰਕੀਟ ਨਾਲੋਂ ਬਹੁਤ ਹੈਵੀ ਸਟਾਫ ਵਾਕਰ ਨੇ ਆਪਣੇ।
ਠੀਕ ਹੈ ਜੀ।
ਹਾਂਜੀ ਹਾਂ,
ਪੂਰੇ ਹੈਵੀ ਚ ਆ ਗਏ।
ਹਾਂਜੀ।
ਤਾਂ
ਇਹ ਸਾਰੇ ਲੱਕੜ ਦੇ ਗੁਟਕੇ ਹੋਣਗੇ, ਪਲਾਈ ਦੇ ਨਹੀਂ ਹੈਗੇ, ਪ੍ਰੋਪਰ ਲੱਕੜ ਦੇ ਤੇਲ 'ਚ ਭਿਓਏ ਹੋਏ।
ਓਕੇ। ਅੱਛਾ,
ਪਲਾਈ ਦਾ ਕੀ ਹੁੰਦਾ, ਮਾੜਾ ਮੋਟਾ ਪਾਣੀ ਲੱਗਿਆ ਜਾਂ ਫੁੱਲ ਜਾਂਦਾ ਜਾਂ ਸ਼ਰਿੰਕ ਹੋ ਜਾਂਦਾ, ਇਹ ਲੌਂਗ ਟਾਈਮ ਚੱਲਣ ਵਾਲਾ।
ਪਿਓਏ ਫੁੱਲ ਜਾਂਦਾ। ਓਕੇ।
ਹਾਂਜੀ
ਤਾਂ ਆਪਣਾ ਇੱਕ ਜਿਹੜੀਆਂ ਸੀਪਾਂ ਨੇਗੀਆਂ, ਇਹ ਆਪਾਂ ਕਿੰਨੀਆਂ ਲੰਮੀਆਂ ਕਰਤੀਆਂ?
ਹਾਂਜੀ। 92, ਹਾਂ, 60 ਤੇ 32।
92 ਇੰਚ। ਇਹਨੇ ਤਾਂ ਫਿਰ ਕੀ ਦਾਣਾ ਦਿਖਾ ਦੇਣਾ
ਹਾਂ, ਪ੍ਰੋਪਰ ਮਾਲ ਨੂੰ ਸਫਾਈ ਨਾਲ
ਜਦ ਨੂੰ ਇੱਥੇ ਮੈਂ ਕਹਿਣਾ ਉਰੇ ਤਾਂ ਆਉਂਦਾ ਹੀ ਨਹੀਂ ਹੋਣਾ ਦਾਣਾ, ਪਹਿਲਾਂ ਪਹਿਲਾਂ ਹੀ ਸਾਫ਼ ਕਰ ਦਿੰਦੀ ਹੋਊਗੀ।
ਪਹਿਲਾਂ ਪਹਿਲਾਂ ਹੀ।
ਠੀਕ ਹੈ। ਪੂਸ ਇੱਥੋਂ ਖੁੱਲਦੀ ਕਰਤੀ ਹੈ ਜੀ।
ਹਾਂ, ਇਸ ਤੋਂ ਰੱਖਦੀ ਵਿੰਡੋ ਸਟਾਫ ਵਾਕਰ ਕੱਢਣੇ ਵੀ ਕਸਟਮਰ ਨੂੰ ਬਹੁਤ ਈਜ਼ੀ ਕਰਤੇ।
ਹਾਂਜੀ, ਅੱਗੇ ਔਖੇ ਸੀਗੇ।
ਹਾਂਜੀ ਹਾਂ।
ਠੀਕ। ਇੰਜਣ ਕਿਹੜਾ ਰੱਖਦੇ ਆਪਾਂ ਫਿਰ?
ਇੰਜਨ ਆਪਾਂ ਜੀ ਲੇਲੈਂਡ ਵੀ ਰੱਖ ਰਹੇ ਹਾਂ BS4, ਤੇ ਤੁਹਾਨੂੰ ਪਤਾ ਹੀ ਹੈ ਪ੍ਰੀਤ ਸਟਾਰਟਿੰਗ ਤੋਂ ਆਪਣਾ ਇੰਜਨ ਵੀ ਅਸੈਂਬਲਡ ਕਰਦੀ ਹੈ।
ਹਾਂਜੀ, ਆਪਣਾ ਵੀ ਬਣਾਉਂਦਾ। ਹਾਂਜੀ
ਕੁਆਲਿਟੀ ਵਾਈਜ਼ ਲੇਲੈਂਡ ਦੇ ਮਾਤ ਪਾਉਣ ਵਾਲਾ ਇੰਜਨ ਆਪਣੇ ਕੋਲ ਪ੍ਰੀਤ ਹਾਂਜੀ ਹਾਂ,
ਹਾਂਜੀ, ਹਾਂ, ਇਹ ਤਾਂ ਹੈ। ਅਸੇ ਵਿੱਚ ਯਾਨੀ ਕਸਟਮਰ ਆਪਣਾ ਵੀ ਧਰਾਈ ਜਾਂਦੇ ਨੇ
ਹਾਂਜੀ, ਜ਼ਿਆਦਾਤਰ ਆਪਣਾ ਇੰਜਨ ਧਰਾਉਂਦੇ ਆ ਜੀ।
ਜ਼ਿਆਦਾਤਰ ਆਪਣੇ ਵਾਲਾ।
ਹਾਂਜੀ, ਹੁਣ ਦੇਖੋ
ਇਹ ਯੂਰੀਆ ਵਾਲਾ ਕਿ ਵਿਦਆਊਟ ਯੂਰੀਆ?
ਵਿਦਆਊਟ ਯੂਰੀਆ, ਜਿਹੜਾ ਅਸੀਂ ਆਪਣਾ ਬਣਾ ਰਹੇ ਹਾਂ ਉਹ ਵਿਦਆਊਟ ਯੂਰੀਆ।
ਠੀਕ ਆ।
ਹਾਂਜੀ ਹਾਂ,
ਓਕੇ, ਆਹ ਸਿਸਟਮ ਇਹਦੇ ਤਾਂ BS4 ਆ।
ਹਾਂਜੀ, ਇਹ BS4 ਹੈ।
ਠੀਕ ਆ। ਜਿਹੜੇ ਐਲੀਵੇਟਰ ਲਾਏ ਨੇ ਤਾਂ ਆਪਣਾ, ਇਹ ਕਿਹੜੀ ਚਾਦਰ ਦੇ ਵਰਤਦੇ ਆਪਾਂ?
ਹਾਂਜੀ, ਇਹ ਸਾਰੇ ਸਟੀਲ ਦੇ ਹੈ ਜੀ, ਇਹਦੀ ਬਾਡੀ ਵੀ ਤੇ ਇਹਦੀ ਰੇਲਿੰਗ ਵੀ।
ਅੱਛਾ, ਰੇਲਿੰਗ ਵੀ।
ਹਾਂਜੀ ਹਾਂ, ਕੰਪਲੀਟ।
ਜਿੱਥੋਂ ਜਣੀ ਜ਼ਿਆਦੇ ਘਸਾਈ ਦਾ ਪਾਰਟ ਹੈਗਾ, ਉੱਥੇ ਜਣੀ ਆਪਾਂ ਮੰਨ ਲਓ ਸਟੀਲ ਹੀ ਲਾਉਣੇ ਆ।
ਹਾਂਜੀ ਹਾਂ, ਸਟੀਲ ਹੀ ਲਾ ਰਹੇ ਹਾਂ ਜੀ।
ਤੇ ਇਹ ਉਹ ਫੋਲਡ ਵੀ ਕਰਤੇ।
ਹਾਂਜੀ ਹਾਂ, ਇੱਕ ਚੀਜ਼ ਤੁਸੀਂ ਗੌਰ ਕਰੋ, ਫੋਲਡਿੰਗ ਦੀ ਵੀ ਇਹ ਤਿੰਨ ਹਿੱਸਿਆਂ 'ਚ ਹੈ।
ਹਾਂਜੀ, ਓਕੇ,
ਹਾਂਜੀ ਹਾਂ, ਵੀ ਜਿੱਥੋਂ ਆਪਾਂ ਨੇ ਚੈੱਕਅਪ ਕਰਨ ਲਈ ਥੋੜੀ ਚਾਦਰ ਖੋਲਣੀ ਤਾਂ ਥੋੜੀ ਵੀ ਖੋਲ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂ,
ਓਕੇ। ਨਹੀਂ ਯਾਰ, ਮਸ਼ੀਨ ਬਹੁਤ ਹੈਵੀ ਬਣੀ ਆ ਹਨਾ। ਤੇ ਜਿਵੇਂ ਆਮ ਮਸ਼ੀਨਾਂ ਰੋਡ ਤੇ ਜਾਂਦੀਆਂ ਨੇਗੀਆਂ, ਅਡੈਕਸਨਾਂ ਦੀ ਆਵਾਜ਼ ਬਹੁਤ ਜ਼ਿਆਦਾ ਆਉਂਦੀ ਆ ਯਾਰ, ਕੈਂ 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 ਕੈਂ।
ਹਾਂਜੀ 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 ਹਾਂ,
ਆਪਣੇ ਵਾਲੀ ਪ੍ਰੀਤ ਦੀ ਆਵਾਜ਼ ਜਿਵੇਂ ਕਾਰ ਨਾ ਗਈ ਜਿਹੀ ਜੀ Preet Combine ਨਾ ਗਈ, ਇਹਦਾ ਕੀ ਫਰਕ ਹੈਗਾ?
ਬਿਲਕੁਲ ਜੀ। ਇਹਦਾ ਫਰਕ ਇੱਦਾਂ ਜੀ, ਜਿਹੜੀ ਇਹਦੀ ਰਿਡਕਸ਼ਨ ਦੀ ਆਵਾਜ਼ ਕਰਦੀ ਹੈ, ਉਹਦਾ ਇਹਦੇ ਅੰਦਰ ਮਟੀਰੀਅਲ ਕੀ ਯੂਜ਼ ਕਰਦੇ ਆ ਜਾਂ ਇਹਦੀ ਬਾਡੀ ਕਿਸ ਮਟੀਰੀਅਲ ਦੀ ਬਣੀ ਹੈ।
ਠੀਕ ਆ।
ਹੁਣ ਆਪਾਂ ਇਹਦੇ 'ਚ ਜਿਹੜੀ ਬਾਡੀ ਰਿਡਕਸ਼ਨ ਦੀ ਬਣਾ ਰਹੇ ਹਾਂ, ਇਹ ਸੇਮ ਆਪਾਂ ਪਹਿਲਾਂ ਵੀ ਗੇਅਰ ਦੀ ਗੱਲ ਹੋਈ SGI casting ਦੀ, ਸਟੀਲ ਦੀ ਮਾਤਰਾ ਜ਼ਿਆਦਾ ਹੋਣ ਕਾਰਨ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਸੈਕੰਡਲੀ ਜਿਹੜਾ ਇਹਦੇ ਅੰਦਰ ਮਟੀਰੀਅਲ ਯੂਜ਼ ਕਰ ਰਹੇ ਹਾਂ, ਉਹਦੇ ਨਾਲ ਫਰਕ ਪਿਆ ਇਹਦੀ ਆਵਾਜ਼ ਦਾ ਜੀ।
ਆਵਾਜ਼ ਦਾ।
ਔਰ ਇਹਦੀ ਜਿਹੜੀ ਫਾਰਮੇਸ਼ਨ ਹੈ ਇਹਦੇ ਅੰਦਰ ਬਾਹਰ ਬਾਡੀ ਦੀ ਪੂਰੀ, ਉਹ ਫਾਰਮੇਸ਼ਨ ਤੇ ਡਿਪੈਂਡ ਕਰਦਾ ਵੀ ਇਹਨੇ ਕਿੱਦਾਂ ਵਰਕ ਕਰਨਾ, ਕਿੰਨੀ ਕੁ ਆਵਾਜ਼ ਦਿਖਾਣੀ ਹੈ, ਕਿੰਨਾ ਕੁ ਸਾਇਲੈਂਟ ਚੱਲਣਾ।
ਹਾਂਜੀ। ਓਕੇ, ਠੀਕ ਆ।
ਹਾਂਜੀ ਹਾਂ।
ਇਹ ਤਾਂ ਜਾਣੀ ਆਪਣੇ ਇੰਜਣ ਦੀ ਆਵਾਜ਼ ਹੀ ਹੁੰਦੀ ਹੈਗੀ
ਹਾਂ, ਇੰਜਨ ਦੀ ਵੀ ਬਹੁਤ ਮਾਮੂਲੀ ਆਵਾਜ਼ ਹੈ ਜੀ, ਮਸ਼ੀਨ ਬਹੁਤ ਸਾਇਲੈਂਟ ਹੋ ਗਈ ਜੀ ਹੁਣ।
ਮਾਮੂਲੀ, ਜਾਣੀ ਲਸਾਂਸਰ ਦੀ ਆਵਾਜ਼ ਆ ਰਹੀ ਹੈਗੀ ਵੀ ਮਸ਼ੀਨ ਆ ਰਹੀ ਆ, ਪਰ ਜਾਣੀ ਅਡੈਕਸਨਾਂ ਦੀ ਕੋਈ ਆਵਾਜ਼ ਨਹੀਂ।
ਹਾਂਜੀ ਹਾਂ। ਹਾਂਜੀ ਹਾਂ, ਰਿਡਕਸ਼ਨ ਸਾਇਲੈਂਟ ਬਿਲਕੁਲ।
ਠੀਕ ਹੈ ਜੀ।
ਹਾਂਜੀ ਹਾਂ।
ਜਿਹੜਾ ਆਪਾਂ ਬੈਰਿੰਗ ਵਰਤ ਰਹੇ ਹਾਂਗੇ ਤਾਂ ਇਹ ਕਿਹੜਾ ਵਰਤ ਰਹੇ ਹਾਂਗੇ?
ਇਹ ਬੈਰਿੰਗ ਆਪਾਂ ਦੋ ਤਿੰਨ ਐਕਸਪੋਰਟ ਕੁਆਲਿਟੀ ਦੇ ਆਪਾਂ ਬੈਰਿੰਗ ਯੂਜ਼ ਕਰ ਰਹੇ ਹਾਂ। ਇੱਕ ਤੁਹਾਨੂੰ ਮੈਂ ਬੈਰਿੰਗਾਂ ਬਾਰੇ ਚੀਜ਼ ਦੱਸਾਂ, ਇਹ ਆਮ ਫਲੈਂਚ ਬੈਰਿੰਗ ਆ ਗਏ ਜਿਹੜੇ ਫਲੈਂਚ ਬੈਰਿੰਗ, ਪਿੱਲੋ ਬੈਰਿੰਗ ਜਿਹੜੇ ਬਰੈਕਟੀ ਵਾਲੇ ਹੁੰਦੇ ਆ, ਇਹ ਤੁਸੀਂ ਮਾਰਕੀਟ 'ਚ ਵੀ ਨੋਟ ਕੀਤਾ ਹੋਊਗਾ, ਇਹ ਆਉਂਦੇ ਆ ਦੇਖਦੇ ਆਉਂਦੇ ਆ।
ਹਾਂਜੀ। ਓਕੇ, ਠੀਕ ਹੈ ਜੀ। ਓਕੇ, ਦੇਖਦੇ।
ਜਿਹੜੀ ਆਪਾਂ ਇਹ ਫਲੰਚ ਯੂਜ਼ ਕਰ ਰਹੇ ਹਾਂ, ਇਹ ਵੀ ਸੁਪੀਰੀਅਰ ਸੇਮ ਰਿਡਕਸ਼ਨ ਔਰ ਗੇਅਰ ਬੋਡੀ ਦੀ ਜਿਹੜੀ ਕੁਆਲਿਟੀ ਹੈ ਨਾ, SGI ਢਲਾਈ ਦੀ ਕਾਸਟਿੰਗ ਦੀ, ਇਹ ਉਹ ਕਾਸਟਿੰਗ ਦੀ ਹੈ।
ਠੀਕ ਆ।
ਆਮ ਤਾਂ ਤੁਸੀਂ ਦੇਖਿਆ ਹੋਵੇ ਉਹਨੂੰ ਕੱਸਦੇ ਆ ਵੱਧ, ਕਿਤੇ ਚੂੜੀ ਜ਼ਿਆਦਾ ਟਾਈਟ ਕਰਦੀ ਹੈ ਫਿਰ ਤੇੜ ਮਾਰ ਜੂਗਾ।
ਠੀਕ ਆ। ਫੇਰ ਤੇੜ ਮਾਰ ਜਾਂਦਾ।
ਇਹ ਤਾਂ ਈਜ਼ੀਲੀ ਛੇਤੀ ਬਦਲਣ ਦੀ ਵੀ ਲੋੜ ਪੈਣੀ ਕਸਟਮਰ ਨੂੰ, ਔਰ ਸੈਕੰਡਲੀ ਅੰਦਰ ਸਾਈਜ਼ ਵੀ ਸੇਫ ਤਾਂ ਹੀ ਰੱਖਦਾ, ਕੁਆਲਿਟੀ ਵਧੀਆ ਹੋਣ ਕਰਕੇ ਫਲੈਂਚ।
ਠੀਕ ਆ। ਇਹ ਆਪਾਂ ਫੀਡਰ ਦੇ ਵਿਚਾਲੇ ਸਾਫਟ ਪਾਤੀ, ਇਹਦਾ ਫਾਇਦਾ ਗਾ।
ਹਾਂਜੀ ਹਾਂ। ਹਾਂਜੀ ਹਾਂ, ਸਪੋਰਟ ਰਹਿੰਦੀ ਪ੍ਰੋਪਰ।
ਠੀਕ ਆ। ਤੇ ਬਸ
ਬਾਕੀ 8 ਦੀ ਸ਼ਾਫਟ ਕਰਤੀ ਫੀਡਰ ਦੀ ਆਪਾਂ ਮੇਨ,
ਅੱਛਾ, ਫੀਡਰ ਦੀ 8 ਦੀ ਸਾਫਟ ਕਰ।
8 ਦੀ ਸ਼ਾਫਟ ਕਰਤੀ ਹੈਵੀ ਚ।
ਠੀਕ ਆ।
ਜਿੰਨੇ ਆ ਤੁਸੀਂ ਗੇਅਰ ਦੇਖ ਰਹੇ ਹੋ, ਇਹ ਵੀ ਢਲਾਈ ਦੇ ਆਪਣੇ, ਦੇਗੀ ਦੇ ਨਹੀਂ ਹੈਗੇ।
ਹਾਂਜੀ। ਓਕੇ, ਇਹ ਢਲਾਈ।
ਹਾਂ, ਵਨ ਪੀਸ ਆ ਬਿਨਾਂ ਜੋੜ ਤੋਂ।
ਠੀਕ ਆ।
ਹਾਂਜੀ।
ਓਕੇ, ਬਹੁਤ ਫਰਕ ਪਾਤਾ ਯਾਰ ਮਸ਼ੀਨ ਦਾ। ਤੇ ਬਾਕੀ ਗੱਲ ਇਹ ਹੈਗੀ ਵੀ ਕਿਸੇ ਪੱਖੋਂ ਯਾਰ ਮਸ਼ੀਨ ਵੀ ਇਹ ਨਹੀਂ ਹੈਗੀ ਵੀ ਇੱਥੇ ਜੇ ਤੂੰ ਹੱਥ ਧਰ ਦੇਂਗਾ ਯਾਰ ਵੀ ਇੱਥੇ ਕਮੀ ਆ, ਇਹ ਤਾਂ ਆਪਾਂ ਕਹਿ ਨਹੀਂ ਸਕਦੇ।
<laughs> ਕਮੀ ਪਤਾ ਕੀ ਚੱਕਰ ਹੈ ਜੀ, ਅੱਜ ਦੇ ਸਮੇਂ 'ਚ ਨਾ ਕਸਟਮਰ ਨੇ ਅਡੋਪਟ ਕਰ ਲਈ ਚੀਜ਼ ਇਹ ਵੀ ਜੇ ਆਪਾਂ ਕੁਆਲਿਟੀ ਲੈਣੀ ਹੈ ਤਾਂ ਆਪਾਂ ਨੂੰ ਪੈਸੇ ਵੀ ਲਾਣੇ ਪੈਣੇ ਆ, ਉਹ ਚਾਹੇ ਵੱਧ ਆ ਚਾਹੇ ਘੱਟ ਆ, ਜਿਵੇਂ ਵੀ।
ਹਾਂਜੀ। ਹਾਂਜੀ, ਲੈਣੇ ਪੈਣਗੇ। ਹਾਂਜੀ,
ਤਾਂ ਜਦੋਂ ਕਸਟਮਰ ਇਹ ਚੀਜ਼ ਨੂੰ ਮੰਨ ਰਿਹਾ ਵੀ ਮੈਂ ਪੈਸੇ ਦੇ ਰਿਹਾ, ਮੈਨੂੰ ਕੁਆਲਿਟੀ ਦਿਓ, ਫਿਰ ਆਪਾਂ ਕਿਸ ਗੱਲੋਂ ਪਿੱਛੇ ਹਟੀਏ?
ਕੁਆਲਿਟੀ ਤੋਂ। ਸਹੀ ਗੱਲ ਆ।
ਸਾਨੂੰ ਅੱਛਾ ਜਿੰਨਾ ਵੀ ਸਾਥ ਹੈ ਕਿਸਾਨ ਭਰਾਵਾਂ ਦੇ ਨਾਲ, ਅਸੀਂ ਆ, ਸਾਡੇ ਨਾਲ ਉਹ ਨੇ, ਹਨਾ, ਰਲ ਮਿਲ ਕੇ ਚੱਲਦਾ।
ਉਹ ਨੇਗੇ
ਤੇ ਜਦੋਂ ਕਿਸਾਨ ਭਰਾ ਨੂੰ ਦੁੱਖ ਲੱਗਦਾ, ਮਸ਼ੀਨ ਨਵੀਂ 30 30 32 32 ਲੱਖ ਲਾ ਕੇ ਜਦੋਂ ਫੀਲਡ 'ਚ ਖੜੀ ਹੁੰਦੀ ਹੈ, ਹਾਂ, ਉਦੋਂ ਕਿਸਾਨ ਭਰਾ ਨੂੰ ਉਹ ਲੰਘਦੇ ਨੇ, ਕਿਸੇ ਨੇ ਦੇਖ ਕੇ ਐ ਨਹੀਂ ਕਹਿਣਾ ਵੀ ਉਹਦੀ ਮਸ਼ੀਨ, ਅਗਲਾ ਕਹਿੰਦਾ Preet ਖੜੀ ਹੈ,
ਖੜੀ ਹੁੰਦੀ ਆ, Preet ਖੜੀ ਆ, ਕੰਪਨੀ ਦਾ ਨਾਂ ਲੈਣਾ ਅਗਲੇ ਨੇ।
ਕੰਪਨੀ ਦਾ ਨਾਂ ਖਰਾਬ ਹੁੰਦਾ ਇਹ ਚੀਜ਼।
ਸਹੀ ਗੱਲ ਆ, ਕਿਉਂਕਿ ਆਪਾਂ ਮਾੜਾ ਸਮਾਨ ਕਿਉਂ ਪਾਈਏ ਜਦੋਂ ਕਸਟਮਰ ਉਹਦੀ ਡਿਮਾਂਡ ਹੀ ਭਰਦਾ ਗਾ।
ਬਿਲਕੁਲ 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 ਜੀ।
ਨਹੀਂ ਜੀ।
ਤੇ ਹੁਣ ਇਹ ਕਣਕ ਤੇ ਜਾਣ ਨੂੰ ਤਿਆਰ ਨੇਗੀਆਂ।
ਹਾਂਜੀ,
ਤੇ ਹਾਂ, ਪੌੜੀ ਇਹ ਸੀਗਾ ਸੋਨੂੰ, ਆਮ ਪਹਿਲਾਂ ਪੌੜੀ ਸਿੰਪਲ ਚਾਦਰ ਦੀ ਲਾ ਦਿੰਦੇ ਸੀ, ਉਹ ਬੰਦਾ ਤਿਲਕ ਜਾਂਦਾ ਸੀ।
ਵੈਸੇ ਇੱਕ ਨੋਟ ਕਰੀਏ ਗੱਲ, ਪੌੜੀ ਦੇਖੋ। ਹੈਂ,
ਇਹ ਤੇ ਤੂੰ ਐ ਲਾ ਲਾ ਵੀ ਜਿੱਥੇ ਬੰਦੇ ਦਾ ਪੈਰ ਫਸ ਗਿਆ, ਪੈਰ ਨਹੀਂ ਹਿੱਲੂਗਾ।
ਸਹੀ ਗੱਲ ਆ ਨਾ।
ਠੀਕ ਆ, ਇਹ ਕੋਈ ਇਹ ਨਹੀਂ ਹੈਗਾ, ਕੱਲੀ ਕੱਲੀ ਚੀਜ਼ ਦਾ ਪ੍ਰੀਤ ਖਿਆਲ ਰੱਖਦੀ ਆ, ਕੱਲੀ ਕੱਲੀ ਚੀਜ਼ ਦਾ ਵੀ ਇੱਥੇ ਯਾਰ ਆਹ ਚੀਜ਼ ਦੀ ਕਮੀ ਆ। ਇਹ ਨਹੀਂ ਹੈਗਾ ਯਾਰ ਜਾਂ ਵੀ ਲਾਗੇ ਲਾਉਣ ਊਈਂ ਵੱਢ ਵੱਢ ਲਾਤੀ ਨਾ, ਜਿਹੜੀ ਚੀਜ਼ ਜਿੱਥੇ ਜ਼ਰੂਰਤ ਆ ਉੱਥੇ ਲਾਉਂਦੇ ਨੇਗੇ। ਠੀਕ ਆ, ਬਾਕੀ ਆਹ ਵੇਖ ਲੈ ਤੂੰ, ਨਹੀਂ ਇੱਥੇ ਸਰੀਆਂ ਦੇ ਇੱਕ ਬਣਾ ਕੇ ਪਾ ਦਿੰਦੇ ਹੁੰਦੇ ਨੇਗੇ, ਲਾ ਕੇ ਸਰੀਏ ਦੇ ਇੱਕ ਨਟ ਜਾ ਆ। ਤੂੰ ਐ ਲਾ ਲਾ ਵੀ ਜਿਹੜੇ ਆ ਆਪਣੇ ਲੀਵਰ ਕਸਣ ਵਾਸਤੇ ਲਾਏ ਨੇਗੇ, ਦੇਖ ਕਿੰਨੇ ਵਧੀਆ ਸਰੀਆ ਬਣਾ ਕੇ ਲਾਇਆ ਗਾ।
ਇਹ ਢਲਾਈ ਦੇ ਨੇ ਆਪਣੇ।
ਠੀਕ ਆ, ਢਲਾਈ ਦੇ ਬਾਕੀ ਹਰ ਪੱਖੋਂ ਯਾਰ ਬਸ। ਤੇ ਉਹਦਾ ਕਹਿਣਾ ਵੀ ਪ੍ਰੀਤ ਦਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਯਾਰ ਇੱਥੋਂ ਹੱਥ ਧਰ ਦੇ ਤੇ ਵੀ ਆਹ ਚੀਜ਼ ਮਾੜੀ ਆ। ਤੇ ਟਾਇਰ ਨੇਗੇ, ਇਹ ਆਪਾਂ ਕਿਹੜੇ ਵਰਤ ਰਹੇ ਹਾਂਗੇ?
ਹਾਂਜੀ, ਟਾਇਰ ਆਪਾਂ ਆਲਮੋਸਟ MRF ਹੋ ਗਿਆ, BKT ਹੋ ਗਿਆ, ਅਪੋਲੋ ਹੋ ਗਿਆ, ਸੀਏਟ ਹੋ ਗਿਆ, ਜਿੰਨਾ ਨਾਮੀ ਟਾਇਰ।
ਠੀਕ ਆ,
ਹਾਂ, ਕੋਈ ਮਾੜੇ ਟਾਇਰ ਆਪਾਂ ਲੋ ਗ੍ਰੇਡ ਦੇ ਆਪਾਂ ਯੂਜ਼ ਕਰਦੇ ਨਹੀਂ, ਕੋਈ ਵੀ ਨਹੀਂ ਚੀਜ਼ ਕਰਦੇ, ਤਾਂ ਟਾਇਰ ਵੀ ਬ੍ਰਾਂਡ ਹੀ ਰੱਖੇ ਆ ਸਾਰੇ।
ਠੀਕ ਆ, ਠੀਕ ਆ।
ਹਾਂਜੀ
ਹੁਣ ਆ ਗਈ ਕਟਰ ਦੀ ਗੱਲ। ਜਿਹੜੀ ਕਟਰ ਦੇ ਆਪਾਂ ਮੂਹਰੇ ਫਰੰਟ ਤੇ ਚਾਦਰ ਲਾਉਣੇ ਆਗੇ, ਉਹ ਆਪਾਂ ਸਟੀਲੀ ਕਿੰਨੀ ਪੀਸ ਲਾਉਣੇ ਆ ਕਿ ਸਾਰੀ ਲਾਉਣੇ ਆ?
ਹਾਂਜੀ। ਨਹੀਂ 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 ਜੀ, ਕੰਪਲੀਟ ਟਰੇ ਸਾਰੀ SS ਦੀ ਹੋਊਗੀ।
ਓਕੇ।
ਹਾਂਜੀ ਹਾਂ,
ਜਿਹੜਾ ਆਪਾਂ ਉੱਗਰ ਪਾਉਣੇ ਆ ਉਹ ਕੈ ਇੰਚੀ ਪਾਉਣੇ ਆ?
18 ਇੰਚੀ, ਬਿਲਕੁਲ 18 ਇੰਚੀ।
18 ਇੰਚੀ। ਉਹਦੀ ਤਾਂ ਫਿਰ ਦਿੱਕਤ ਹੈ ਹੀ ਨਹੀਂ ਕਿਸੇ ਪਾਸੇ।
ਨਹੀਂ ਨਹੀਂ ਨਹੀਂ, ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ।
ਠੀਕ ਆ, ਕਿਸੇ ਪ੍ਰਕਾਰ ਦੀ ਉਹਦੀ ਤਾਂ ਕੀ ਪ੍ਰੋਬਲਮ ਆਉਣੀ ਹੈਗੀ।
ਹਾਂਜੀ ਹਾਂ, ਬਹੁਤ ਵਧੀਆ ਰਿਜ਼ਲਟ ਹੈ ਆਪਣੇ ਕਟਰ ਦਾ ਮਾਰਕੀਟ 'ਚ।
ਠੀਕ ਆ, ਠੀਕ ਆ। ਕਟਰ ਤੇ ਮੋਟਰ ਲੱਗੀ ਆ।
ਹਾਂ ਹਾਂਜੀ, ਮੋਟਰ ਲੱਗੀ ਹੈ।
ਠੀਕ ਆ, ਇਹ ਬਹੁਤ ਵਧੀਆ ਮਸ਼ੀਨ ਆ। ਤੇ ਆਜੋ ਆਪਾਂ ਕੈਬਨ ਤੇ ਚੜ੍ਹ ਕੇ ਦਿਖਾਈਏ ਮਾੜਾ ਜਿਹਾ।
ਚੱਲਾਂ।
ਸਟੀਅਰਿੰਗ ਆ ਗਿਆ ਆਪਣਾ
ਹਾਂਜੀ, ਐਡਜਸਟੇਬਲ।
ਐਡਜਸਟੇਬਲ, ਇੱਥੇ ਵਗ ਗਿਆ, ਚਾਹੇ ਇੱਥੇ ਜਿੰਨਾ ਕੁ ਅਗਲੇ ਦਾ ਢਿੱਡ ਆ ਉੱਥੇ ਸਹੀ ਕਰ ਲਾ।
ਹਾਂ, ਜ਼ਿਆਦਾ ਲੂਜ਼ <laughs> ਆਪਣੇ ਹਿਸਾਬ ਨਾਲ ਹਰ ਇੱਕ ਬੰਦਾ ਐਡਜਸਟ ਕਰ ਸਕਦਾ ਹੈ, ਜਿੱਦਾਂ ਉਹ ਕੰਫਰਟ ਹੈ ਚਲਾਉਣ 'ਚ ਮਸ਼ੀਨ।
ਹਾਂ, ਤੇ ਕੈਬਨ ਪੂਰਾ ਖੁੱਲਾ ਢੁੱਲਾ ਗਾ।
ਹਾਂਜੀ ਹਾਂ,
ਸਿੰਗਲ ਲੀਵਰ 'ਚ ਗੇਅਰ ਆ ਗਏ, ਗੇਅਰ ਵੀ 5 ਆ ਗਏ ਹੈ।
5 ਗੇਅਰ ਜੀ।
ਠੀਕ ਆ, ਯਾਨੀ ਉਹ ਨਹੀਂ ਹੈਗਾ ਵੀ ਰੋਡ ਤੇ ਪੁਲੀ ਜੀ ਬਦਲੀ ਜਾਵੋ।
ਹਾਂ, ਨਾ ਨਾ ਨਾ, ਪੁਲੀ ਕੁਛ ਚੇਂਜ ਕਰਨ ਦੀ ਲੋੜ ਨਹੀਂ ਮਸ਼ੀਨ 'ਚ। ਔਰ ਸੈਕਿੰਡ ਤੁਸੀਂ ਨੋਟ ਕਰਿਆ, ਤੁਸੀਂ ਵੀ ਕਿੰਨੀਆਂ ਮਸ਼ੀਨਾਂ 'ਚ ਗਏ ਹੋਵੋਗੇ, ਕੈਬਿਨ ਇੰਨਾ ਦੇਖਿਆ ਖੁੱਲ੍ਹਾ ਡੁੱਲਾ?
ਠੀਕ ਆ, ਹਾਂਜੀ। ਨਹੀਂ ਹੈਗਾ ਕਿਸੇ ਦਾ, ਕੈਬਨ ਬਹੁਤ ਖੁੱਲ੍ਹਾ ਗਾ ਤੇ ਟੂਲ ਵਾਲਾ ਟੂਲ ਬਹੁਤ ਹੈਵੀ ਬਣੇ ਨੇਗੇ।
ਫੁੱਲ ਹੈਵੀ 'ਚ ਟੂਲ ਹੈ ਇਹਦਾ।
ਹਾਂ, ਚਾਬੀਆਂ ਬਾਨੇ ਰੱਖ ਕੇ ਲੋਕ ਲੱਗਾ ਹੋਇਆ, ਲੋਕ ਲੱਗਦਾ ਕਰਿਆ ਹੋਇਆ ਗਾ।
ਲੋਕ ਲੱਗਾ ਹੋਇਆ ਇਹਨੂੰ। ਹਾਂ
ਤੇ ਬਾਕੀ ਛਤਰੀ 'ਚ ਟੂਲ ਆ, ਇਹਦੇ ਲੋਕ ਲੱਗਦਾ ਗਾ। ਤੇ ਇੱਧਰ ਡੈਕ ਲਾਤਾ ਹੈ,
ਹਾਂਜੀ ਹਾਂ,
ਸਪੀਕਰ ਲਾਤੇ, ਸਿਸਟਮ ਯਾਰ ਪ੍ਰੀਤ ਸਾਰਾ ਕੁਝ ਹੀ ਆਇਆ। ਇੱਕ ਚਿੱਪ ਹੈਗੀ, ਉਹ ਵੀ ਦਿੰਨੇ ਆਪਾਂ ਕਿ ਨਹੀਂ? ਉਹ ਕਸਟਮਰ ਚਿੱਪ, ਠੀਕ ਆ।
ਹਾਂਜੀ ਹਾਂ, ਨਾਲ ਨਾਲ ਦਿੰਦੇ ਆ, ਸਪੇਅਰ ਪਾਰਟਸ ਦਿੰਦੇ ਆ ਜੀ।
ਤੇ ਚਿੱਪ ਲਾਓ, ਗਾਣੇ ਕੰਪਨੀ ਚੋਂ ਕੱਢੋ ਮਸ਼ੀਨ ਬਾਹਰ, ਗਾਣੇ ਸੁਣਦੇ ਜਾਓ ਘਰ ਤੱਕ। ਇਹ ਨਹੀਂ ਹੈਗਾ ਵੀ ਪਿੰਡ ਜਾ ਕੇ ਜਾਂ ਡੈਕ ਲਵਾਵਾਂਗੇ ਫੇਰ ਆਪਾਂ ਬਾਹਰ ਨੂੰ ਤੁਰਾਂਗੇ ਨਾ। ਇਹ ਬਾਕੀ ਲਾਈਟਾਂ LED ਯਾਰ, ਛੋਟੀਆਂ ਛੋਟੀਆਂ ਜਿਹੀਆਂ ਲਾਈਟਾਂ ਲਾ ਕੇ ਦੇ ਦਿੰਦੇ ਨੇ ਕੰਬਾਈਨਾਂ ਵਾਲੇ। ਲਾ ਲਾਈਟ ਦੇਖ ਕਿੰਨੀ ਹਾਈ ਲੁਕਸ ਦੀ ਲਾਈਟ, ਕਿੰਨੀ ਹੈਵੀ ਲਾਈਟ ਲਾ ਕੇ ਦਿੱਤੀ ਆ, ਹਨਾ।
ਅਸੀਂ ਸੇਫਟੀ ਪਰਪਸ ਦਾ ਪ੍ਰੀਤ ਨੇ ਪ੍ਰੋਪਰ ਧਿਆਨ ਰੱਖਿਆ ਹੋਇਆ।
ਹਾਂਜੀ,
ਇਕੱਲੀ ਆਪਾਂ ਮਸ਼ੀਨ ਨਹੀਂ ਦੇਣੀ, ਕਿਸਾਨ ਵੀਰ ਨੂੰ ਸੇਫਟੀ ਵੀ ਦੇਣੀ ਹੈ।
ਸੇਫਟੀ ਵੀ ਦੇਣੀ ਆ,
ਤਾਂ ਲਾਈਟਿੰਗ ਸਾਡੀ ਫੁੱਲ ਜੈਨੂਅਨ ਉਸ ਮੁਤਾਬਿਕ ਦਿੱਤੀ ਹੋਈ ਹੈ ਵੀ ਤੁਹਾਨੂੰ ਰੋਡ 'ਤੇ ਪ੍ਰੋਪਰ ਵਿਜ਼ੀਬਿਲਟੀ ਹੋਵੇ, ਫੀਲਡ 'ਚ ਕੰਮ ਕਰਦੇ ਆ ਤੁਹਾਡੀ ਕਟਰ ਫੀਡਰ 'ਤੇ ਤੁਹਾਡੀ ਵਿਜ਼ੀਬਿਲਟੀ ਪ੍ਰੋਪਰ ਹੋਵੇ, ਪ੍ਰੋਪਰ ਹੋਵੇ।
ਪ੍ਰੋਪਰ ਲਾਈਟ ਪਵੇ।
ਹਾਂਜੀ ਹਾਂ,
ਠੀਕ ਆ। ਤੇ ਆ ਗਏ ਲੀਵਰ ਆਪਣੇ ਹੈ।
ਲੀਵਰ ਆ ਗਈ।
ਲੈ ਇਹਦਾ ਯਾਰ ਚਾਹੇ ਜਵਾਕ ਲਾ ਦੇ ਲੀਵਰ ਕਿ ਨਹੀਂ, ਲੈ ਕੱਲੇ ਹੱਥ ਨਾਲ ਨਹੀਂ, ਇੱਥੇ ਝੂਲੀ ਜੇ ਜਾਂਦੇ ਹੁੰਦੇ ਨੇ ਖੜੇ, ਅਗਲਾ ਯਾਰ ਵੀ ਲੀਵਰ ਨਹੀਂ ਲੱਗਦਾ।
ਹਾਂ ਬਿਲਕੁਲ ਜੀ, ਬਿਲਕੁਲ।
ਇਹ ਜਿਹੜੀਆਂ ਆਪਾਂ ਉਹ ਪਿੰਨਾਂ ਬਣਾ ਕੇ ਲਾਈਆਂ ਨੇ ਨਾ, ਸਾਰਾ ਕਮਾਲ ਉਹਨਾਂ ਦਾ ਗਾ।
ਹਾਂਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ।
ਜਿਹੜਾ ਵਿੱਚ ਕੰਪਨੀਆਂ ਸਰੀਏ ਜੇ ਮੋੜ ਕੇ ਲਾ ਦਿੰਦੀਆਂ ਨੇਗੀਆਂ, ਉਹ ਢਿੱਲ ਜੀ ਪਈ ਰਹਿੰਦੀ ਆ, ਨਾ ਲੀਵਰ ਲੱਗੇ ਨਾ ਵਾਸਤਾ,
ਹਾਂਜੀ ਹਾਂ, ਢਿੱਲ ਜਿਹੀ ਵੀ ਪਈ ਰਹਿੰਦੀ ਹੈ, ਇੱਕ ਜਲਦੀ ਰਸਟ ਨਾਲ ਖਰਾਬ ਹੋ ਜਾਂਦੇ ਆ।
ਖਰਾਬ ਹੋ ਜਾਂਦਾ।
ਹੁਣ ਜਿਹੜੇ ਇਹ ਕਾਸਟਿੰਗ ਦੇ ਨੇ, ਇਹਨਾਂ ਦੇ ਉੱਤੇ ਤੁਸੀਂ ਗੌਰ ਕਰੋ, ਇਹ ਯੈਲੋ 'ਚ ਜਿਹੜਾ ਸ਼ੇਡ ਮਾਰ ਰਹੇ, ਇਹ ਜ਼ਿੰਕ ਕੋਟਿੰਗ ਹੈ, ਜਿਹੜੀ ਇਹਨੂੰ ਰਸਟ ਤੋਂ ਸੇਫ ਰੱਖਦੀ ਹੈ, ਜੰਗਾਲ ਤੋਂ ਬਚਾ ਕੇ ਰੱਖਦੀ ਹੈ।
ਜ਼ਿੰਕ ਕੋਟਿੰਗ ਆ, ਬਚਾ ਕੇ ਰੱਖਦੀ ਆ। ਠੀਕ ਆ। ਆਹ ਸਕਰੀਨ ਆ ਗਈ ਹੈ ਜੀ।
ਹਾਂਜੀ ਹਾਂ,
ਠੀਕ ਆ। ਆਹ ਆਪਣੇ ਹਾਈ ਲੋ ਚੱਕਰ ਆ ਗਏ
ਇਹ ਹਾਂਜੀ ਹਾਂ, ਇਹ ਸਪੀਡ ਆ ਗਈ Switches ਤੇ।
SSP।
ਹਾਂ,
ਓਕੇ। ਤੇ ਰੇਸ ਰੇਸ ਆ ਗਈ।
BS4 ਦੀ। ਹਾਂ, ਇਹ ਆ ਗਈ ਹੱਥ ਵਾਲੀ ਆਪਣੀ ਰੇਸਮੀ।
ਜੈਨੂਅਨ ਜੇ ਲੀਵਰ ਨੇ, ਕੋਈ ਬਾਹਲੇ ਆਏ ਨਹੀਂ, ਊਈਂ ਹੱਥਾਂ ਜਿਹਾਂ 'ਚ ਵੱਜੀ ਜਾਂਦੇ ਨੇਗੇ, ਹਨਾ।
ਹਾਂਜੀ ਹਾਂ,
ਤੇ ਬਾਕੀ ਸੈਲਫ ਸਾਰਾ ਯਾਰ ਬਹੁਤ ਸੋਹਣੀ ਮਸ਼ੀਨ ਬਣੀ ਆ, ਦਿਲ ਨੂੰ ਲੱਗ ਗਈ ਯਾਰ। ਐਂ ਜੀ ਕਰਦਾ ਵੀ ਅੱਜ ਇਹਦੀ ਸੈਲਫ ਮਾਰ, ਇਹਨੂੰ ਘਰ ਨੂੰ ਲੈ ਚੱਲ।
ਬਸ ਬਸ, ਜ਼ਰੂਰ ਲੈ ਜਾਓ ਮਾਲਕੋ ਤੁਸੀਂ ਜਨਾਬ।
ਠੀਕ ਆ, ਵੀ ਆਪਾਂ ਯਾਰ ਐਵੇਂ ਹੀ ਕਰੀ ਜਾਂਦੇ ਆ, ਉਹ ਕੰਪਨੀ ਦੀ ਲੈਣੀ ਆ, ਉਹ ਕੰਪਨੀ ਦੀ ਯਾਰ ਮਸ਼ੀਨ ਲੈਣੀ ਆ ਤਾਂ ਪ੍ਰੀਤ ਵਾਲਿਆਂ ਦੀ ਲਵੋ, ਨਜ਼ਾਰਾ ਵੀ ਆ। ਤੇ ਬਾਕੀ ਯਾਰ ਕੀ ਕਹਿੰਦੇ ਆ, ਉਹੀ ਫਿਰ ਤੁਸੀਂ ਕਹੋਗੇ ਮੋੜ ਘੋੜ ਗੱਲਾਂ ਤੇ ਆਉਂਦਾ, ਬਸ ਰੰਗ ਨੂੰ ਤਾਂ ਜੀ ਕਰਦਾ ਵੀ ਦੇਖੀ ਜਾ ਯਾਰ ਖੜਾ। ਠੀਕ ਆ, ਜਿਵੇਂ ਪਊਆ ਪੀਤਾ ਹੁੰਦਾ ਬੰਦੇ ਦਾ ਸਰੂਰ ਜਾ ਆਉਂਦਾ, ਐਂ ਰੰਗ ਦੇਖਣ ਦਾ ਸਰੂਰ ਜਾ ਆਈ ਜਾਂਦਾ ਯਾਰ।
ਅੱਛਾ ਬਾਠ ਸਾਹਿਬ, ਜਿਹੜੀ ਚੀਜ਼ ਸੋਚੀ ਸੀ ਨਾ, ਉਹ ਅੱਜ ਹੋ ਗਈ, ਵੀ ਜਿਹੜਾ ਬੰਦਾ ਇੱਕ ਵਾਰੀ ਦੇਖੇ ਉਹਦੇ ਦਿਲੋਂ ਨਾ ਲਏ ਚੀਜ਼।
ਹੋ ਗਈ, ਦਿਲੋਂ ਨਹੀਂ ਲਹਿੰਦੀ ਯਾਰ ਹਰ ਪੱਖੋਂ ਆ। ਪੈਰ ਵਾਲੀ ਰੇਸ ਲਾਈ ਹੈਗੀ, ਇਹ ਵੀ ਊਂ ਨਹੀਂ ਇੱਥੇ ਤੁਰੀ ਜੀ ਫਿਰੀ ਜਾਂਦੇ ਆ, ਕੋਈ ਉੱਤੇ ਉੱਠ ਖੜੀ ਨੀਵੀਂ ਹੋ ਗਈ ਆ। ਦੇਖ ਲਾ, ਇਹਦੇ ਵੀ ਪ੍ਰੋਪਰ ਨਟ ਲਾ ਕੇ ਰੱਖਿਆ ਵੀ ਇਹ ਤਾਹਾਂ ਨਾ ਉੱਠੇ।
ਹਾਂਜੀ ਹਾਂਜੀ।
ਠੀਕ ਆ, ਜਿੰਨੀ ਕੁ ਰੇਸ ਦੇਣੀ ਆ ਪੈਰ ਨਾਲ ਰੇਸ ਦੇ ਕੇ ਭਜਾਈ ਚੱਲੋ।